ਅੱਜ ਪੰਜਾਬ ਨਾਲ ਜੁੜੀਆਂ ਪੰਜ ਵੱਡੀਆਂ ਘਟਨਾਵਾਂ ਤੇ ਗੱਲ ਕਰਦੇ ਹਾਂ। ਪਹਿਲੀ ਘਟਨਾ ਕਿ ਸਰਕਾਰ ਦੁਆਰਾ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਆ। ਦੂਸਰੀ ਘਟਨਾ, ਜਲੰਧਰ ਦੇ ਪਿੰਡ ਸੁੱਚੀ ਦੇ ਵਿੱਚ ਤਿੰਨ ਸਕੇ ਭਰਾਵਾਂ ਦੇ ਉੱਪਰ ਕਾਤਲਾਨਾ ਹਮਲਾ ਹੋਇਆ, ਜਿਹਦੇ ਵਿੱਚ ਇੱਕ ਭਰਾ ਦੀ ਮੌਤ ਹੋ ਚੁੱਕੀ ਆ ਤੇ ਦੋ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤੀਸਰੀ ਘਟਨਾ ਬਟਾਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਆਰਐਮਪੀ ਡਾਕਟਰ ਦੇ ਉੱਪਰ ਕਾਤਲਾਨਾ ਹਮਲਾ ਹੋਇਆ ਤੇ ਇਸ ਹਮਲੇ ਦੇ ਵਿੱਚ ਡਾਕਟਰ ਦੀ ਮੌਤ ਹੋ ਚੁੱਕੀ ਆ। ਤੇ ਜਿਹੜੀ ਚੌਥੀ ਘਟਨਾ, ਉਹ ਇੱਕ ਮੁੰਡਾ ਜੋ ਵਿਦੇਸ਼ ਦੀ ਧਰਤੀ ਦੇ ਉੱਪਰ ਜਾ ਰਿਹਾ ਸੀ, ਉਹਦੇ ਉੱਪਰ ਏਜੰਟਾਂ ਵੱਲੋਂ ਹਮਲਾ ਕੀਤਾ ਗਿਆ ਏ। ਇਹ ਦੋਸ਼ ਜਿਹੜਾ ਮੁੰਡਾ ਏ ਉਹਦੇ ਵੱਲੋਂ ਲਗਾਏ ਗਏ ਨੇ ਕਿ ਮੇਰੇ ਉੱਪਰ ਏਜੰਟਾਂ ਵੱਲੋਂ ਹਮਲਾ ਕੀਤਾ ਗਿਆ ਤੇ ਇਸ ਟਾਈਮ ਜਿਹੜਾ ਉਹ ਮੁੰਡਾ ਹਸਪੀਟਲ ਦੇ ਅੰਦਰ ਦਾਖਲ ਆ। ਤੇ ਜਿਹੜੀ ਪੰਜਵੀਂ ਘਟਨਾ, ਉਹ ਇੱਕ ਗਰੀਬ ਬੰਦਾ ਜੋ ਬੱਕਰੀਆਂ ਪਾਲ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ, ਉਸ ਦੀਆਂ ਬੱਕਰੀਆਂ ਰਾਤੋਂ ਰਾਤ ਸਾਰੀਆਂ ਬੱਕਰੀਆਂ ਚੋਰੀ ਹੋ ਗਈਆਂ, ਜਿਹੜੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਆ। ਹੁਣ ਇਹਨਾਂ ਸਾਰੀਆਂ ਘਟਨਾਵਾਂ ਤੇ ਵਿਸਥਾਰ ਦੇ ਨਾਲ ਗੱਲ ਕਰਦੇ ਹਾਂ।